ਸਿੱਧਾ ਹੀ ਲਿਆਵਾਂਗੇ। ਹੋਰ ਚਾਚੇ, ਸਤਿ ਸ੍ਰੀ ਅਕਾਲ। ਇੱਥੇ ਹੀ ਲਾ ਦਿਆਂਗੇ। ਉਹ ਟਾਇਰ ਖੁੱਭ ਜੂ ਥੱਲੇ। ਬਸ ਬਸ ਕਹਿੰਦਾ ਬਸ, ਬੰਦ ਹੋ ਜਾ ਬੰਦ। ਹਾਂ, ਲੈਂਟਰ ਦੀ ਟੂਈ ਮਾਰ। ਹਾਂ, ਕੀ ਕਹਿਣਾ ਓਏ ਤਾਜ ਤੂੰ? ਥੱਲੇ ਹੋ ਜਾ ਥੱਲੇ, ਥਾਂ ਦੇਖ ਕਿੰਨਾ ਡੂੰਘਾ ਹੈਗਾ, ਤੜਾਊਂ ਵੱਜੇਗਾ ਤੜਾਊਂ। ਕਿੱਧਰ ਹੋਏ ਰੀਸ ਲਾਈ ਜਾਂਦਾ ਤੂੰ ਉਹਨੂੰ ਤੜਕੀ। ਲਾ ਦੂਗਾ ਲਾ ਦੂਗਾ, ਕੋਈ ਗੱਲ ਨਹੀਂ। ਤੇ ਨੌਜਵਾਨ ਚੋਬਰ ਨੇ ਅੱਜ ਆਪਣਾ ਟਰੈਕਟਰ ਇਕੱਲੇ ਹੀ ਲਾ ਲਿਆ ਮਿੱਟੀ ਪਾਉਣ ਤੇ, ਤੇ ਬਾਕੀ ਦੇ ਟਰੈਕਟਰ ਜ਼ਿਆਦੇ ਕੱਲ ਨੂੰ ਲਾਵਾਂਗੇ, ਕੱਲ ਨੂੰ ਮਿੱਟੀ ਪਾਵਾਂਗੇ। ਅੱਜ ਕਹਿੰਦਾ ਇਕੱਲੇ ਹੀ ਲਾ ਦੇਣਾ ਜਿੰਨੇ ਕੁ ਗੇੜੇ ਲੱਗਦੇ ਹੈਗੇ। ਤੂੰ ਖੋਲ ਕੇ ਆ ਭੱਜ ਕੇ, ਮੈਂ ਉਹਨੇ ਆਪਦੀ ਵੀਡੀਓ ਸਟਾਰਟ ਕਰ ਲਾਂ। ਤੇ ਆਹ ਆਪਣਾ ਇਹ ਕੰਮ ਯਾਰ ਰੁਲਦਾ ਹੀ ਫਿਰਦਾ ਕਰ। ਹਾਂ ਜੀ, ਅੱਜ ਦੋ ਢਾਈ ਰੇੜੀਆਂ ਜਿੰਨੀਆਂ ਹੈਗੀਆਂ ਇਹ ਭਰ ਕੇ ਇੱਟਾਂ ਚੱਕ ਦਿੰਨੇ, ਉਸ ਤੋਂ ਬਾਅਦ ਉਹ ਟਰਾਲੀਆਂ ਇੱਥੇ ਹੀ ਲਾਉਣ ਲੱਗ ਜੂ। ਹਾਂਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਕੌਣ ਬੁਲਾਊਗਾ? ਲੈ ਛਾਲ ਮਾਰ, ਲੱਗ ਜੂ ਪਤਾ ਤੈਨੂੰ। ਲੈ ਜਾ ਤੈਨੂੰ ਠਹਿਰ ਕੇ ਲੈ ਕੇ ਆਊਂ, ਪਹਿਲਾਂ ਹੋਮਵਰਕ ਕਰ ਲਓ ਆਪਦਾ। ਰਹਿੰਦਾ ਮੈਨੂੰ ਪਤਾ ਤਿੰਨ ਛੁੱਟੀਆਂ ਦਾ ਕੰਮ ਆ। ਯਾਰ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਅੱਠ ਜੇਠ ਇੱਕੀ ਮਈ ਸਾਲ ਦੋ ਹਜ਼ਾਰ ਚੌਵੀ, ਹਾਂ ਦਿਨ ਹੈਗਾ ਅੱਜ ਮੰਗਲਵਾਰ ਦਾ। ਤੇ ਆਹ ਕੰਮ ਯਾਰ ਰੁਲਦਾ ਖੁਲਦਾ ਦੋ ਤਿੰਨ ਕੁ ਦਿਨਾਂ 'ਚ ਆਪਾਂ ਹੌਲੀ ਹੌਲੀ ਪੂਰਾ ਕਰ ਲਿਆ, ਡਿੱਗਦੇ ਰਹਿੰਦੇ ਨੇ। ਤੇ ਆ ਮਿੱਟੀ ਦਾ ਲਗਭਗ ਕੋਈ ਨਾ ਕੋਈ ਰੋਜ਼ ਨਾ ਰੋਜ਼ ਚੱਕੀ ਜਾਂਦਾ ਹੁੰਦਾ ਗਾ। ਤੇ ਮਨਪ੍ਰੀਤ ਕਹਿੰਦਾ ਉਹਨੇ ਅੱਜ ਆਪਣਾ ਇਕੱਲਾ ਟਰੈਕਟਰ ਲਾ ਲੈਂਦੇ ਆ ਤੇ ਆ ਉੱਥੋਂ ਭਰਦੇ ਭਰਦੇ ਐਵੇਂ ਲੈ ਆਵਾਂਗੇ ਤੇ ਕੱਲ੍ਹ ਨੂੰ ਟਰਾਲੀਆਂ ਇੱਥੇ ਸਹੀ ਬੈਕ ਲੱਗਦੀਆਂ ਹੋ ਜਾਣਗੀਆਂ ਤੇ ਕੱਲ੍ਹ ਨੂੰ ਮਿੱਟੀ ਪਾਵਾਂਗੇ। ਕਹਿੰਦਾ ਇੱਥੇ ਚਾਰ ਪੰਜ ਟਰੈਕਟਰ ਜਿੰਨੇ ਕੁ ਠੀਕ ਲੱਗੇ ਉਹਨੇ ਕੁ ਲਾ ਲਾਂਗੇ।
ਤੇ ਗੱਲ ਬਣੀ ਜਿੰਨੀ ਕੀ ਬਣਾ ਲਾਂਗੇ। ਤੇ ਖੈਰ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾਜ਼ਮੀ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਹਾਂ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ। ਤੇ ਨਵੇਂ ਆਏ ਹੋ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਚੈੱਕ। ਤੇ ਦਿਨੋਂ ਦਿਨ ਕੰਮ ਕਹਿੰਦੇ ਐਨ ਸੁਖਾਲਾ ਹੋਈ ਜਾਂਦਾ, ਤੇ ਇੱਧਰ ਆਪਾਂ ਰੇਹੜੀ ਤੇ ਫਿਰਦੇ ਹਾਂ ਹਲੇ। ਤੇ ਲੈ ਲਈਏ ਰੱਬ ਦਾ ਨਾਂ, ਕਰ ਲਈਏ ਬੋਹਣੀ, ਵਾਹਿਗੁਰੂ। ਤੇ ਨੌਜਵਾਨ gym ਤੋਂ ਆਉਂਦਾ ਤੇ ਲੇਟ ਹੋ ਜਾਂਦੇ ਨੇ, ਤਾਂ ਹੁਣ ਨੂੰ ਜੇ ਘਰੇ ਹੁੰਦਾ ਤਾਂ ਲਗਭਗ ਚੱਕ ਹੀ ਜਾਂਦੇ ਲੱਗ ਲਗਾ ਕੇ ਦੋਨੇ ਜਾਣੇ ਮੈਂ ਤੇ ਵਾਹਿਗੁਰੂ।
ਆ ਗਿਆ ਟਰੈਕਟਰ, ਆ ਗਿਆ।
ਕੋਈ ਚੱਪਲ ਜੋੜਾ ਤਾਂ ਨਹੀਂ ਹੋਣਾ?
ਨਾ, ਟਰੈਕਟਰ ਆ ਗਿਆ।
ਆ ਹੁਣ ਖਾਲੀ ਕਰ ਦੇਂਗਾ, ਬੈਕ ਲੱਗ ਜੂ ਉਧਰ ਦੀ, ਟਰਾ ਰੇਹੜੀ ਗਾਂਹ ਕਰ ਲੇਗਾ ਉਹਨੇ। ਲਾਹ ਲਾ ਚਾਰ ਇੱਟਾਂ ਸੰਗੀ ਕੋਈ ਨਾ। ਓਏ ਆ ਟਰੈਕਟਰ ਆ ਗਿਆ, ਇੱਥੇ ਹੀ ਰਹੋ ਅੰਦਰ। ਦਸ ਵੱਜ ਕੇ ਸੰਤਾਲੀ ਮਿੰਟਾਂ ਦਾ ਟਾਈਮ ਹੋ ਗਿਆ। ਇੰਨੀਆਂ ਕੁ ਇੱਟਾਂ ਰਹਿ ਗਈਆਂ, ਥੋੜ੍ਹੀਆਂ ਹੀ ਆ ਢੇੜਨ ਵਾਲੀਆਂ ਨੇ ਉਹ ਜੀ ਇੰਨੀ ਕੀ। ਤੇ ਛਾਂ ਦੇ ਨਾਲ ਨਾਲ ਨੌਜਵਾਨ ਇੱਧਰ ਨੂੰ ਤੁਰੇ ਆਉਂਦੇ ਆ। ਤੇ ਗੱਗੂ ਨੂੰ ਮੈਂ ਕਿਹਾ ਥੋੜ੍ਹੀ ਜਿਹੀ ਹਿੰਮਤ ਰੱਖ, ਤੇ ਆਪਾਂ ਜੇ ਅੱਧੇ ਪੌਣੇ ਘੰਟੇ ਤੋਂ ਵੱਧ ਟਾਈਮ ਲਾਤਾ ਤੇ ਇੱਥੇ ਛਾਂ ਨਹੀਂ ਰਹਿਣੀ। ਤੇ ਕੰਮ ਥੋੜ੍ਹਾ ਜਿਹਾ ਠੀਕ ਰਿਹਾ। ਤੇ ਖੈਰ ਰੇਹੜੀ 'ਚ ਅਸੀਂ ਇੱਟਾਂ ਅੱਜ ਐਂ ਪਾ ਲਈਆਂ ਕਿ ਉੱਥੇ ਤਾਂ ਉੱਥੇ ਜਾ ਕੇ ਰੇਹੜੀ 'ਚ ਇੱਟਾਂ ਲਾਹੁੰਦੇ ਜਦੋਂ ਉਸੇ ਢੇਰ 'ਤੇ ਲੈ ਜਾਂਦੀਆਂ ਤੇ ਨਹੀਂ ਨਵੇਂ ਥਾਂ ਲਾਉਣੀਆਂ ਪੈਂਦੀਆਂ ਟਰਾਲੀ 'ਚ। ਤੇ ਤਾਂ ਕਰਕੇ ਤੀਜੀ ਰੇਹੜੀ ਆ, ਇਹ ਫੁੱਲ ਹੋ ਜੂਗੀ ਤੇ ਥੋੜ੍ਹੀ ਜਿਹੀ ਅੱਧੀ ਪੌਣੀ ਹੋਰ ਹੋ ਜੂਗੀ। ਠੀਕ ਆ ਅੱਗੂ ਮਾਰ ਇਹਦੇ, ਉਹ ਥੱਲੇ ਆਏਗਾ ਇਹਦੇ। ਆ ਲੈ ਸੱਬਲ, ਪਰੇ ਹੋ ਮਾੜਾ ਜਿਹਾ, ਪਰੇ ਹੋ ਜਾ। ਬਾਹੂਬਲੀ ਚੱਕ।
ਮਾੜੇ ਟਰੈਕਟਰ ਕਾਂ ਕਰਦੀ ਆ, ਨਿਉ ਜੀ ਪੱਟ ਲਾਂਗੇ। ਤੇ ਆਹ ਪੁਰਾਣਾ ਝੋਲਾ ਜਿਹਾ ਇੱਥੇ ਹੀ ਰੋਲਦਾ ਫਿਰਦਾ ਗਾ ਨੜਿਆਂ ਵਾਲਾ। ਤੇ ਆਹ ਸੂਤ ਹਾਂ ਦਰੀਆਂ ਖੇਸ ਬੁਣਨ ਵਾਸਤੇ ਜਿਹੜਾ ਨੜਿਆਂ ਤੇ ਚੜਾਉਂਦੇ ਹੁੰਦੇ ਸੀ ਤੇ ਨਲਕੀਆਂ 'ਚ ਪਾ ਕੇ ਬੁਣਦੇ ਹੁੰਦੇ ਸੀਗੇ। ਤੇ ਕਿਹਨੂੰ ਕਿਹਨੂੰ ਪਤਾ ਬਈ ਆਹ ਨੜਿਆਂ ਦਾ, ਤੇ ਜਰੂਰ ਦੱਸਿਓ ਕਮੈਂਟ ਕਰਕੇ ਕਿ ਕੀ ਸ਼ੈ ਹੁੰਦੀ ਹੈ। ਇੱਕ ਵਾਰੀ ਆਪਾਂ ਦੱਸਤਾ, ਤੇ ਜਿਹਨੇ ਜਿਹਨੇ ਇਹ ਚੀਜ਼ਾਂ ਦੇਖੀਆਂ, ਵਰਤੀਆਂ, ਹੰਢਾਈਆਂ ਹੋਈਆਂ ਨੇ, ਤੇ ਜਰੂਰ ਦੱਸਿਓ। ਕਿੱਥੇ ਜੀ ਆ ਗੱਗੂ? ਗੱਗੂ ਇੱਧਰ ਜਾ ਕੇ ਅੱਖ ਨਹੀਂ ਦਿਸੀ ਤੇਰੀ ਇਹਦੇ ਵਿੱਚ ਦੀ।
ਬੱਸ ਦਿਸੀ ਜਾਂਦੀ ਹੈ।
ਤੇ ਕਰਦਾ ਪਹਿਰਾ ਹੋਈ ਜਾਂਦਾ। ਤੇ ਆਹ ਇੱਟਾਂ ਵੱਟੇ ਜਿਹੇ ਚੱਕ ਕੇ ਸਾਰੇ ਇਧਰੋਂ ਬਾਅਦ ਚ ਆਹ ਸਮਾਨ ਸੱਲਾ ਰੇਹੜੀ ਦਾ ਰੱਖ ਕੇ ਗੇੜਾ ਲਾ ਦਿਆਂਗੇ। ਉਸ ਤੋਂ ਬਾਅਦ ਆਸ਼ੇ ਮਗਰ ਕਰਾਹਾ ਪਾ ਲਾਂਗੇ ਤੇ ਫੇਰ ਬਣਾਵਾਂਗੇ ਗੱਲ, ਤੇ ਦੇਖਦੇ ਹੀ ਆਇਓ। ਤੂੰ ਕਾਹਤੋਂ ਹੱਸੀ ਜਾਂਦਾ ਓਏ? ਲਾ ਦੇ ਉਹਨੂੰ ਕਦੇ ਕਰਾਹਾ ਤਾਂ ਪਾਵਾਂਗੇ ਇਹ ਤੋਂ ਬਾਅਦ। ਤਾਜ ਆ ਕੀ ਆ? ਆ ਦਈ ਮੈਨੂੰ ਬੋਤਲ ਜੀ, ਮੰਤੀ ਅੱਜ ਨੂੰ ਪੈ ਕੇ ਆਉਣੀ ਆ।
ਖੋਲ ਦੋ, ਖੋਲ ਦੋ, ਖੋਲ ਦੇ। ਮੈਂ ਤਾਂ ਖੋਲਦੀ ਨਹੀਂ।
ਤੇ ਜੇ ਖੁੱਲ ਗਈ ਤਾਂ ਆਪਾਂ ਖੁੱਲਦੀ ਨਹੀਂ, ਖੁੱਲ ਜੂਗੀ। ਉਹ ਲੂਣ ਮਾਰੋ ਉਹਦੇ ਵਿੱਚ, ਉਹ ਭਾਈ ਪਾਏਗਾ ਨਾ ਲੂਣ ਓਏ? ਪਾਊਗਾ।
ਤਾਜ,
ਦੇਖ ਲਈ ਤਾਂ
ਤਾਜ,
ਹੂੰ
ਗਾਣਾ ਗੁਣਾ ਸੁਣਾ ਦੇ ਕੋਈ।
ਨਾ ਗਾਣਾ ਨਹੀਂ ਆਉਂਦਾ ਮੈਨੂੰ।
ਹੋਰ ਕੀ ਆਉਂਦਾ ਤੈਨੂੰ?
ਲੱਡੂ ਆਉਂਦਾ।
ਲੱਡੂ ਸੁਣਾ ਦੇ ਚੱਲ।
ਲੱਡੂ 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 ਅਨਬਰਾ ਸਿਕਾੜਾ ਨਾਲ ਕੜਾ ਦੀ ਨਾਨੀ। ਲੱਡੂ
ਖੇਡ ਲਓ, ਮੈਂ ਉਹ ਰੇੜੀ ਖਾਲੀ ਕਰਕੇ ਆਉਣਾ ਪੁੱਤਰ।
ਲੱਡੂ ਬਣਾਇਓ ਗੋਲ
ਮੈਂ ਕਰਾਹਾ ਪਾ ਕੇ ਲਿਆਉਂਗਾ, ਦਸ ਮਿੰਟ ਖੇਡ ਲਓ ਉਹਨੇ, ਫਿਰ ਸਾਫ਼ ਕਰੂੰ ਮਿੱਟੀ।
ਗੋਲ ਗੋਲ ਲੱਡੂ ਬਣਾ ਦੋ ਚਾਚਾ ਕੇ ਪਲੀਜ਼।
ਨਹੀਂ, ਇਹਦਾ ਬਣਦਾ ਨਹੀਂ ਗਾ, ਮਿੱਟੀ ਦੀ ਗਿੱਲੀ ਨਹੀਂ ਹੈਗੀ ਇੰਨੀ ਮਿੱਟੀ।
ਸੁੱਕੀ ਐ ਇਹ, ਇਹਦਾ ਨਹੀਂ ਬਣਦਾ।
ਗੁੱਲੂ ਦਾ।
ਚੱਲ ਚੱਲ ਚੱਲ, ਉਰਾਂ ਰੱਖ ਮਾੜਾ, ਟਾਇਰ ਨਾ ਪੈ ਜੇ ਪਰਾਂ।
ਹਾਂ, ਖੜਾ ਖੜਾ।
ਹਾਂ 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 ਹਾਂ, ਇੱਥੇ ਸਾਹਮਣੇ ਹੀ ਲਾ ਦੇ ਕਰਾਂ, ਕਰਾਹੇ ਨਾਲ ਖੜਿਆ ਦਾਂਗੇ, ਕਰਾਹੇ ਨਾਲ ਉਧਰ ਪੈ ਜਾਊਗੀ। ਹਾਂਜੀ, ਘਰੇ ਜਾਣਾ? ਉਹ ਮੰਤੀ ਚਾਚਾ ਜਾਊ, ਤੈਨੂੰ ਛੱਡਿਆ ਆਊ। ਮੋਟਰਸਾਈਕਲ ਲੈ ਜਾਓ ਚੰਗਾ, ਮੈਂ ਗੇੜਾ ਲਿਆਉਣਾ ਭਰ ਕੇ। ਚੰਗਾ
ਹੁਣ ਹੀ ਜਾਂਦਾ ਬੰਦ, ਹੁਣ ਹੁਣ ਜਾਂਦਾ।
ਹੈਂ, ਉਹ ਦਮ ਲੈ ਲੂਗਾ, ਮੈਂ ਲੈ ਕੇ ਆਉਣਾ ਗੇੜਾ ਇੱਕ।
ਠੀਕ ਹੈ ਮਿੱਤਰਾ। ਉਹ ਮੁੰਡਾ ਸਾਡੇ ਤੋਂ ਪਹਿਲਾਂ ਟਰਾਲੀ ਭਰਾ ਗਿਆ, ਨੰਬਰ ਸਾਡਾ ਸੀਗਾ, ਉਹਨੂੰ ਪਹਿਲਾਂ ਮੈਂ ਰੋਕਿਆ ਮਾੜਾ ਰਾਹ 'ਚ, ਮੈਂ ਚੱਲ ਚਲਾ ਜਾਣ ਦੇ। ਹੁਣ ਇਹਨੇ ਲਾ ਲਿਆ, ਕਹਿੰਦੇ ਉਨੀ ਲੇਟ ਤੈਨੂੰ ਕਰਾਵਾਂਗੇ, ਖੜਾ ਰਹਿਣ ਦਿੰਦਾ। ਖੈਰ ਆ ਵੀ ਠੀਕ ਆ ਬਈ ਕੰਮ ਮਿੱਟੀ ਚੱਕਣ ਵਾਲਾ ਇਹਦੇ ਨਾਲ। ਇਹ ਮਸ਼ੀਨ ਵਾਲਾ ਹੁਣ ਇਹ ਉਹਨਾਂ ਪਹਿਲਾਂ ਜਿਹਦੇ ਚੱਕਦੇ ਸੀ ਉੱਤੇ ਆਪਣੇ ਪੈਂਹਠ ਕੁ ਰੁਪਈਏ ਇਹਨੇ ਕਰਿਆ ਹੋਇਆ ਸੀ ਹਿਸਾਬ ਕਿਤਾਬ। ਉਹ ਦੂਜੀ ਮਸ਼ੀਨ ਸੀਗੀ ਹੋਰ ਆਪਣੇ ਪਿੰਡੋਂ, ਲਗਭਗ ਚਾਰ ਪੰਜ ਮਸ਼ੀਨਾਂ ਨੇ ਇਹ, ਤੇ ਹੁਣ ਇਹਨਾਂ ਨੇ ਪਤਾ ਨਹੀਂ ਕੀ ਹਿਸਾਬ ਕਿਤਾਬ ਕਰਿਆ ਹੋਇਆ। ਇਹ ਖੇਤ ਵਾਲਿਆਂ ਨੇ ਜਿਹੜੇ ਮਿੱਟੀ ਚਕਾਉਂਦੇ ਆ ਉਹਨਾਂ ਨੇ ਇਹਨੂੰ ਟਰਾਲੀ ਦੇ ਹਿਸਾਬ ਨਾਲ ਪੈਸੇ ਦੇਣੇ ਆ, ਤੇ ਆਪਣਾ ਆਪਣਾ ਸਿਰਫ ਡੀਜ਼ਲ ਆ, ਜਿਹੜਾ ਵੀ ਆਪਣੇ ਆਂਢੀ ਗੁਆਂਢੀ ਦਾ ਟਰੈਕਟਰ ਕਿਸੇ ਦਾ ਵੀ ਲੱਗਿਆ ਹੋਇਆ, ਸਿਰਫ ਉਹ ਡੀਜ਼ਲ ਤੇ ਹੁੰਦਾ ਕੰਮ। ਉਹ ਬਸ ਭਰਾਵਾ, ਲਾ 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 ਆਸ਼ੇ ਦਾ ਕੰਮ ਅੜੂ ਮੈਨੂੰ ਲੱਗਦਾ।
ਉਹ ਆ ਵੀ ਮਿੱਤਰਾ ਤਕੜਾ, ਲੈ ਤੇਰੀ ਵੀਡੀਓ ਲਾਜ਼ਮੀ ਪਾਵਾਂਗੇ। ਹੈ ਹੈ ਕਹੀ ਚੱਕ ਲਿਆ, ਕਹੀ ਚੱਕ ਲਿਆ, ਕਹੀ। ਚੱਲ ਉਰਾਂ ਲਿਆ, ਉਰਾਂ ਲਿਆ, ਉਰਾਂ। ਇੱਥੇ ਲਾ ਲੈ ਇੱਕ ਟਰਾਲੀ ਢਾਲ ਵਾਲੀ ਆ ਪਿੱਛੇ ਨੂੰ। ਲੈ ਖੋ, ਲੈ ਖੋਲ ਡਾਲਾ। ਚੱਲ।
ਬਸ ਓਏ, ਕਹਾਂ ਬੋਲਾ ਓਏ, ਕਹਾਂ ਬੋਲਾ ਓਏ, ਓਏ ਹੈਲੋ, ਕਹਾਂ ਬੋਲਾ, ਟਰਾਲੀ ਬੈਠੀ ਹੁੰਦੀ ਆ, ਬਸ ਕਰ।
ਬਸ ਕੰਧ ਨਾਲ ਲੱਗ ਜੂ ਉਧਰ।
ਆ ਨਾ ਕਿਤੇ ਢਾਲੀ ਕਿਤੇ ਮਾਰ ਕੇ ਉੱਤੇ ਕਿਤੇ।
ਕੁਛ ਨਹੀਂ ਟੈਂਦਾ, ਕੁਛ ਨਹੀਂ ਟੈਂਦਾ। ਅਰੇ ਤੂੜੀ ਕਰਕੇ ਭੋਲਾ ਗੱਗੂ ਥਾਂ ਜਾ।
ਆੜੀ ਕਿੰਨਾ ਚੰਗਾ ਆਹ ਐ ਓਏ, ਜ਼ਿਆਦਾ ਕਿੰਨਾ ਚਿਰ ਤੂੜੀ ਪਾਈ ਇੱਥੇ ਆਪਾਂ?
ਹਾਂ ਤੂੜੀ ਕਿੱਦਾਂ ਦੀ ਪਾਉਨੇ ਇੱਥੇ ਗੱਗੂਆ? ਉਹ ਗੱਗੂਆ ਨਿੰਬੂ ਪਾਣੀ ਪੀ ਲੈ, ਨਿੰਬੂ ਪਾਣੀ ਬਣ ਗਿਆ।
ਅੱਜ ਕੱਲ੍ਹ ਤਾਂ ਨਵਾਂ ਕੰਮ ਚੱਲ ਪਿਆ। ਓਏ
ਪਰੇ ਹੋ ਜਾ। ਚੱਕ ਓਏ ਗੱਗੂ, ਕਿੱਦਾਂ ਦਾ ਲੱਗਿਆ ਸੀ ਮਿੱਟੀ ਮਿੱਟੀ।
ਇਹ ਕਿੰਨਾ ਚਿਰ ਤੂੰ ਇੱਧਰ?
ਹਾਂ ਆਹ ਲੈਣ ਦੀ ਜਿਹੜੀ ਆ ਫੱਟੇ ਜਿਹੀ ਵਾਲੀ, ਇੰਨੀ ਇੰਨੀ ਮਿੱਟੀ ਪਾ ਦਿਆਂਗੇ ਇੱਥੇ, ਇਹ ਤੋਂ ਚਾਰ ਉਂਗਲਾਂ ਘੱਟ ਰਹਿ ਜੂਗੀ। ਸੇਵੀਆਂ ਖਾ ਲਓ ਗਾਇਸ, ਸੇਵੀਆਂ। ਤੇ ਦੁਪਹਿਰਾ ਢਾਲ ਲਿਆ, ਗੱਡੀ ਵੀ ਆਪਣੇ ਅੰਦਰ ਲਾਤਾ ਟਰੈਕਟਰ ਵੀ, ਕੋਈ ਜ਼ਰੂਰੀ ਤਾਂ ਨਹੀਂ ਖਪਣਾ, ਲੇਟ ਪੈ ਜਾਣਗੀਆਂ ਦੋ ਟਰਾਲੀਆਂ। ਓ ਵੈਰੀ ਗੁੱਡ ਓਏ ਡਰਾਈਵਰਾ। ਤਿੰਨ ਵੱਜ ਕੇ ਪੰਜ ਮਿੰਟ ਦਾ ਸਮਾਂ ਹੋ ਗਿਆ ਤੇ ਅਗਲੀ ਟਰਾਲੀ ਨੌਜਵਾਨ ਭਰ ਲਿਆ ਦੁਪਹਿਰ ਦਾ ਬ੍ਰੇਕ ਲੈਣ ਤੋਂ ਬਾਅਦ। ਤੇ ਆਪਾਂ ਨੀਰਾ ਚਾਰਾ ਪਾ ਕੇ ਇੱਥੇ ਗੱਗੂ ਕੋਲੇ ਥੋੜਾ ਸਮਾਂ ਹੋਰ ਡਿਊਟੀ ਲਾਉਣੇ, ਜਿੰਨੀ ਕੀ ਲੋਟ ਪੋਟ ਹੋਈ ਮਿੱਟੀ ਨਾਲ ਦੀ ਨਾਲ ਲੋਡ ਕਰੀ ਜਾਵਾਂਗੇ। ਗੱਡੀ ਉਹ ਉੱਥੋਂ ਬੈਕ ਆ ਜਾਂਦੀ ਸਿੱਧੀ ਇੱਥੇ। ਤੇ ਆ ਲੋਟ ਪੋਟ ਕਰ ਲਿਆ ਸੀਗਾ ਥਾਂ ਇੰਨਾ ਕਾ। ਕਿਉਂ ਗੱਗੂ ਲੋਟਾ ਖੁਸ਼ ਆ ਨਾ ਥਾ? ਪਾ ਲਾ ਨੀਰਾ ਚਾਰਾ, ਆ ਗਿਆ ਮੈਂ। ਪੈਰ ਨਾਲ ਠੋਕਰ ਲਾ ਮਾੜਾ ਜਿਹਾ। ਓਏ ਨਾ ਟਰਾਲੀ ਆ ਗਈ, ਪਰੇ ਹੋ ਜਾ। ਰੈਂਪ ਬਣਾਇਆ ਸਾਡਾ ਨਵਾਂ, ਦੇਖੋ ਟਰਾਲੀ ਚੜ੍ਹਦੀ ਹੈ ਕਿ ਨਾ ਧੁਰ। ਓਏ ਖੂੰਜੇ ਚ ਲਾਵਾਂਗੇ ਫਿਰ ਦੁਬਾਰੇ ਜਾਣੀ ਨਹੀਂ, ਲਾਹ ਦੇ ਬਸ, ਹੁਣ ਨਹੀਂ ਜਾਂਦੀ।
ਐ ਨਹੀਂ ਬਾਹ ਬਹਿ ਗਿਆ, ਬੋਲਾ ਹੋਇਆ ਤਾਂ।
ਵਜਨ ਬਾਹਲਾ ਹੋ ਜਾਂਦਾ।
ਹਾਂ, ਤੇ ਭਾਈ ਸਤਪਾਲ ਸਿੰਘ ਸਟਾਰ ਜੀ ਪਹੁੰਚ ਚੁੱਕੇ ਨੇ। ਤੜਕੇ ਦੇ ਕਿੱਥੇ ਹਾਜ਼ਰੀ ਲਵਾਈ ਸੀ?
ਤੜਕੇ ਦੇ ਅੱਜ ਕੰਮ ਬਾਕੀ ਥੋੜਾ ਜਿਹਾ।
ਕੰਮ ਆਹੀ ਇਹੋ ਜਿਹੀ ਕੰਮ ਕਰਦਾ ਸੀ ਮੈਂ ਤਾਂ ਸੁਣਿਆ ਤੂੰ। ਹੋਰ ਕਿੰਨਾ ਤੇ ਉੱਤੇ ਕੱਪੜਿਆਂ ਵਾਲਾ ਸੀ?
ਨਾ ਨਾ, ਇਹ ਜਿਹਾ ਕੰਮ ਨਾਤੇ ਧੋਤੇ ਵਾਲਾ ਵੀ ਸੀਗਾ, ਇਹੋ ਜਿਹਾ ਵੀ ਸੀਗਾ, ਦੋ ਤਿੰਨ ਭੰਨਤੀਆਂ ਸੀ।
ਠੀਕ ਹੈ। ਐ
ਬਈ ਅੱਜ ਮੋਗਾ ਖੋਲਦੇ ਸੀ।
ਓਏ ਇੱਥੇ ਨਾ ਧੋੜਾ, ਉਰੇ ਰੱਖ, ਮਿੱਟੀ 'ਚ ਦੱਬ ਦੇਗਾ।
ਬਸ ਬੰਦ ਕਰ ਗਿਆ, ਐਂਡ ਟਾਈਮ ਹੋ ਗਿਆ ਇਹਦਾ।
ਕਿੰਨੇ ਵੱਜ ਗਏ?
ਪੰਜ ਵੱਜ ਗਏ, ਹੁਣ ਕੋਲਾ ਬੁੱਟੂ ਬੁੱਟੂ ਕਰਦਾ।
ਏ ਬਾਤ ਪਲਾ ਬਾਤ ਪਾਵਾਂ ਪਤੋਲੀ ਪਾਵਾਂ, ਬਾਤ ਨੂੰ ਲਾਵਾਂ ਡੱਕੇ, ਸਾਰਾ ਪਰਿਵਾਰ ਸੌ ਗਿਆ, ਬਾਬਾ ਚੜ੍ਹ ਗਿਆ ਜੱਕੇ।
ਬਾਬਾ ਹੁਣ ਫੁੱਲ ਪਾਵਾਂ ਡੱਕੇ ਸਾਰਾ ਕਮੈਂਟ ਜ਼ਰੂਰ ਭੇਜ ਦਿਓ, like ਵੀ ਕਰ, like share ਕਰ।
ਕਮੈਂਟ ਜ਼ਰੂਰ ਭੇਜਿਓ, like share ਬੈਲੈਂਸ ਕਰ ਦਿਓ।
ਠੀਕ ਆ ਭਾਈ, ਸਾਡੀ ਸਹਿਜ ਦੀ ਬਾਤ ਦਾ ਉੱਤਰ ਜ਼ਰੂਰ ਦਿਓ।
ਸਤਿ ਸ੍ਰੀ ਅਕਾਲ ਭਾਈ।
ਤੇ ਸਮਾਂ ਹੋ ਗਿਆ ਨੌ ਕੁ ਵਜੇ ਦਾ ਤੇ ਸੋਹਣਾ ਰਿਹਾ ਅੱਜ ਦਾ ਦਿਨ ਪਰਮਾਤਮਾ ਦੀ ਕਿਰਪਾ ਨਾਲ, ਵਧੀਆ ਆਪਣਾ ਮਿਹਨਤ ਚ ਲੰਘਿਆ। ਉਧਰ ਗੱਗੂ ਕੇ ਕੱਲ ਫੇਰ ਮਿੱਟੀ ਪਾਵਾਂਗੇ ਕੱਲ ਨੂੰ, ਤਿੰਨ ਚਾਰ ਟਰੈਕਟਰ ਹੋ ਸਕਦਾ ਵੱਧ ਘੱਟ ਵੀ ਹੋ ਸਕਦੇ ਹੈਗੇ।
ਫਿਰ ਫਿਰ ਬਾਅਦ ਔਖਾ
ਤੇ ਕੱਲ ਨੂੰ ਜ਼ਿਆਦਾ ਗੁਰਬਲ ਗੁੱਬਲ ਹੋਊਗੀ, ਕੱਲ ਨੂੰ ਭਰ ਦਿਆਂਗੇ ਆ ਸਾਰਾ ਖਾਤਾ ਜਿਹੜਾ ਪਿੱਛੇ ਇੱਧਰ ਉਹ ਦਿਖਦਾ ਨੀਵਾਂ ਥਾਂ।
ਸਤਿ ਸ੍ਰੀ ਅਕਾਲ ਬੁਲਾਓ। ਬਾਅਦ ਸਤਿ ਸ੍ਰੀ ਅਕਾਲ।
ਤੇ ਅੱਜ ਆਪਣਾ ਕੱਲਾ ਟਰੈਕਟਰ ਸੀ ਬਸ, ਅੱਜ ਵੀ ਐਂ ਸੀਗਾ ਕਿ ਰਾਹ ਜਿਹਾ ਬਣ ਜੂਗਾ ਕੱਲ ਵਾਸਤੇ। ਤੇ ਫਿਰ ਵੀ ਬਾਰਾਂ ਤੇਰਾਂ ਗੇੜੇ ਮਨਪ੍ਰੀਤ ਨੇ ਲਾ ਤੇ, ਝਿਰੀ ਨੇੜੇ ਲੱਗੀ ਹੋਈ ਹੈ ਪੈਟਰੋਲ ਪੰਪ ਕੋਲੇ, ਪਿੰਡ ਦੇ ਨੇੜੇ। ਤੇ ਬਾਕੀ ਪ੍ਰੋਗਰਾਮ ਆਪਣਾ ਸਮਾਪਤੀ ਦੇ ਵੱਲ ਨੂੰ ਆ।
ਮੋਟੀ
ਤੇ ਹਾਂਜੀ ਚਲੋ
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ। like share ਕਮੈਂਟ ਜ਼ਰੂਰ ਕਰਿਆ ਕਰੋ, ਭੁੱਲਿਆ ਨਾ ਕਰੋ। ਧੁਰ ਤੋਂ ਲੈ ਕੇ ਧੁਰ
ਮੋਟੀ ਜੀ
ਨਾ
ਤੱਕ ਬਲੌਗ ਜ਼ਰੂਰ ਦੇਖਿਓ ਤੇ ਫੇਸਬੁੱਕ ਤੇ ਦੇਖਦੇ ਤਾਂ ਫੋਲੋ ਵੀ ਜ਼ਰੂਰ ਕਰੇ। ਤੇ ਬਾਏ ਤੁਹਾਨੂੰ ਸਾਰਿਆਂ ਨੂੰ ਭਾਈ, ਪਿਆਰ ਭਰੀ ਸਤਿ ਸ੍ਰੀ ਅਕਾਲ।
ਠੀਕ ਹੈ ਬਾਈ, ਠੀਕ ਹੈ ਬਾਈ, ਧੰਨਵਾਦ ਤੁਹਾਡਾ ਵੀ।
ਹੁਣ ਦੁਬਾਰੇ ਦੋ ਵਾਰਾਂ।
ਬੱਬੇ।
ਤੇ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਜਿਨ੍ਹਾਂ ਨੇ ਵੀਡੀਓ ਨੂੰ ਐਂਡ ਤੱਕ ਦੇਖਿਆ।
ਚਲੋ।
ਤੇ ਬੇਨਤੀ ਇਹ ਹੈ ਕਿ ਹੋ ਸਕੇ ਤਾਂ ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਨਾਲ share ਜ਼ਰੂਰ ਕਰ ਦਿਓ। ਸਾਫ਼ ਸੁਥਰੀ ਭਾਸ਼ਾ 'ਚ ਸਾਫ਼ ਸੁਥਰੀ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਤੇ ਜੁੜੇ ਰਹੋ channel ਦੇ ਨਾਲ। ਮਿਲਦੇ ਕੱਲ੍ਹ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।